ਇਹ ਬਾਬਾ ਜੀ ਜਿਹੜੀ ਦਰਗਾਹ ਹੈ ਨਾ ਜੀ, ਇਹ ਬੜੀ ਤਾਰੀਖੀ ਦਰਗਾਹ ਹੈਗੀ। ਇਹ ਸੂਫੀ ਸੰਤ ਸੀਗੇ ਸੁਹਰਵਰਦੀ ਸਿਲਸਿਲੇ ਦੇ, ਮੁਲਤਾਨ ਤੋਂ ਆਪਣੇ ਗੁਰੂ ਜੀ ਦੇ ਕਹਿਣ ਪਰ ਇੱਥੇ ਆਏ ਸੀ। ਇਹਨਾਂ ਦੀ 8ਵੀਂ ਪੁਸ਼ਤ ਵਿੱਚ, 7ਵੀਂ 'ਚ ਨਵਾਬ ਸ਼ੇਰ ਮੁਹੰਮਦ ਖਾਂ ਹੋਏ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਸਰਹੰਦ ਸੂਬੇ ਦੇ ਫੈਸਲੇ ਦੇ ਖਿਲਾਫ ਉੱਥੇ ਆਵਾਜ਼ ਉਠਾਈ। ਇਹਨਾਂ ਦੇ ਦੋ ਬੱਚੇ ਸੀ, ਸ਼ੇਖ ਹਸਨ ਔਰ ਸ਼ੇਖ ਮੂਸਾ।
ਵਿੱਚ ਕੋਟਲੇ ਲਾਇਆ ਡੇਰਾ, ਸਭ ਦਾ ਕਾਰਜ ਸਵਾਇਆ ਸੋਹਣਾ। ਪੀਰ ਹੈਦਰ ਸ਼ੇਖ ਮੇਰਾ, ਪੀਰ ਹੈਦਰ ਸ਼ੇਖ ਮੇਰਾ, ਕਰਦਾ ਬੇੜੇ ਪਾਰ ਕੋਟਲੇ ਵਾਲਾ ਜੀ। ਸਭ ਦਾ ਹੈ ਪਾਲਣਹਾਰ ਕੋਟਲੇ ਵਾਲਾ ਜੀ, ਸਭ ਦਾ ਪਾਲਣਹਾਰ ਕੋਟਲੇ ਵਾਲਾ ਜੀ।
ਇਹ ਬਾਬਾ ਜੀ ਜਿਹੜੀ ਦਰਗਾਹ ਹੈ ਨਾ ਜੀ, ਇਹ ਬੜੀ ਤਾਰੀਖੀ ਦਰਗਾਹ ਹੈਗੀ ਦੋ ਲਿਹਾਜ਼ ਨਾਲ, ਕਿ ਇੱਕ ਤਾਂ ਜਦੋਂ ਬਾਬਾ ਜੀ ਆਏ ਇੱਥੇ, ਤਾਂ ਬਾਬਾ ਜੀ ਦੇ ਆਉਣ ਤੋਂ ਬਾਅਦ ਹੀ ਇਹ ਸ਼ਹਿਰ ਦੀ ਵਸੋਂ ਹੋਈ ਤੇ ਨਿਉ ਰੱਖੀ ਗਈ। ਦੂਸਰੇ ਜਿਹੜਾ ਹੈਗਾ, ਇਹ ਸੂਫੀ ਸੰਤ ਸੀਗੇ ਸੁਹਰਵਰਦੀ ਸਿਲਸਿਲੇ ਦੇ, ਮੁਲਤਾਨ ਤੋਂ ਆਪਣੇ ਗੁਰੂ ਜੀ ਦੇ ਕਹਿਣ ਪਰ ਇੱਥੇ ਆਏ ਸੀ। ਵੈਸੇ ਇਹ ਜਿਹੜੇ ਹੈਗੇ ਅਫਗਾਨਿਸਤਾਨ ਤੋਂ ਆਏ, ਅਫਗਾਨਿਸਤਾਨ ਦੇ ਪਠਾਨ ਫੈਮਿਲੀ ਤੋਂ ਆਏ, ਤੇ ਇੱਥੇ ਆ ਕੇ ਇਹਨਾਂ ਨੇ ਆਪਣਾ ਪ੍ਰਚਾਰ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਬਹਿਲੋਲ ਲੋਧੀ ਦਾ ਜ਼ਮਾਨਾ ਸੀ। ਬਹਿਲੋਲ ਲੋਧੀ ਦੇ ਜ਼ਮਾਨੇ ਦੇ ਵਿੱਚ ਬਹਿਲੋਲ ਲੋਧੀ ਨੇ ਇਹਨਾਂ ਨੂੰ ਮਿਲਿਆ, ਆਪਣੇ ਵਾਸਤੇ ਦੁਆ ਵਾਸਤੇ ਕਿਹਾ, ਤੇ ਜਦੋਂ ਉਹਨੇ ਦਿੱਲੀ ਫਤਿਹ ਕਰ ਲਿੱਤੀ, ਫਿਰ ਉਹਨੇ ਆਪਣੀ ਲੜਕੀ ਦੀ ਸ਼ਾਦੀ ਕੀਤੀ ਇਹਨਾਂ ਨਾਲ, ਜਿਨ੍ਹਾਂ ਦਾ ਨਾਮ ਹੈਗਾ ਤਾਜ ਮੁਰੱਸਾ ਬੇਗਮ। ਔਰ ਉਹਨਾਂ ਨੇ ਇਹਨਾਂ ਨੂੰ ਉਸ ਵਕਤ 56 ਗਾਉਂ ਛੋਟੇ ਔਰ 12 ਪਰਗਨੇ, ਜਿਹੜੇ ਆਪਾਂ ਅੱਜ ਕੱਲ੍ਹ ਦੇ ਉਹਦੇ 'ਚ ਕਸਬੇ ਕਹਿ ਲਈਏ, ਬੜੇ ਦਿਹਾਤ ਕਹਿ ਲਈਏ, ਉਹ ਜਹੇਜ਼ ਦੇ ਤੌਰ ਪਰ ਦਿੱਤੇ ਸੀ। ਤਾਂ ਇਸ ਤਰ੍ਹਾਂ ਫਿਰ ਇਹ ਜਿਹੜੀ ਹੈਗੀ, ਇਹ ਹੈਗੀ 1514 'ਤੇ ਇਹ ਉਰੇ ਆਏ ਸੀ।
ਕਿਹੜੀ ਸਮੇਂ ਦੀ ਗੱਲ ਹੈ?
ਬਹਿਲੋਲ ਲੋਧੀ ਦਾ ਜ਼ਮਾਨਾ ਉਸ ਤੋਂ ਬਾਅਦ ਹੈ, ਉਸ ਤੋਂ ਬਾਅਦ ਮੁਗਲਾਂ ਦਾ ਦੌਰ ਸ਼ੁਰੂ ਹੋਇਆ ਤੇ ਬਹਿਲੋਲ ਲੋਧੀ ਦੇ ਜ਼ਮਾਨੇ ਦੀ ਗੱਲ ਹੈ। ਉਸ ਤੋਂ ਬਾਅਦ ਬਾਬਾ ਜੀ ਦੀ ਪੰਜਵੀਂ ਪੁਸ਼ਤ 'ਚ ਆ ਕੇ ਨਵਾਬ ਥੇ, ਮਤਲਬ ਬਾਇਜ਼ੀਦ ਖਾਂ ਥੇ, ਇਹਨਾਂ ਦੀ ਔਲਾਦ ਚੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਨਵਾਬ ਦਾ ਜਿਹੜਾ ਹੈਗਾ ਖਿਤਾਬ ਦਿੱਤਾ ਔਰ ਬਾਕਾਇਦਾ ਜਿਹੜੀ ਹੈਗੀ ਬਤੌਰ ਰਿਆਸਤ ਦੇ ਇਹ ਮਲੇਰਕੋਟਲੇ ਦੀ ਹੋਂਦ ਬਣੀ।
ਕੋਟਲੇ 'ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ।
ਕੋਟਲੇ ਚ ਚੰਨ ਚੜਿਆ, ਸਾਰੇ ਜੱਗ ਤੇ ਰੋਸ਼ਨੀ ਹੋਈ।
ਓ ਆਜਾ ਮੇਰਾ ਪੀਰ ਬਣ ਕੇ, ਆਜਾ ਮੇਰਾ ਪੀਰ ਬਣ ਕੇ, ਓ ਆਜਾ ਮੇਰਾ ਪੀਰ ਬਣ ਕੇ, ਤੇਰੇ ਬਾਝੋਂ ਨਾ ਸਹਾਰਾ ਮੇਰਾ ਕੋਈ।
ਆਜਾ ਮੇਰਾ ਪੀਰ ਬਣ ਕੇ, ਤੇਰੇ ਬਾਝੋਂ ਮੇਰਾ ਸਹਾਰਾ ਨਾ ਕੋਈ।
ਇਹਨਾਂ ਦੀ 8ਵੀਂ ਪੁਸ਼ਤ ਵਿੱਚ, 7ਵੀਂ 'ਚ ਨਵਾਬ ਸ਼ੇਰ ਮੁਹੰਮਦ ਖਾਂ ਹੋਏ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਸਰਹੰਦ ਸੂਬੇ ਦੇ ਫੈਸਲੇ ਦੇ ਖਿਲਾਫ ਉੱਥੇ ਆਵਾਜ਼ ਉਠਾਈ, ਜਿਸ ਦਾ ਸਿੱਖ ਇਤਿਹਾਸ ਅੱਜ ਵੀ ਮਾਣ ਕਰਦਾ ਹੈ। ਅਤੇ ਇਸ ਮਲੇਰਕੋਟਲੇ ਦੀ ਧਰਤੀ ਨੂੰ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਵਾਕ ਦਿੱਤੇ ਸੀ ਕਿ ਹਮੇਸ਼ਾ ਆਬਾਦ ਔਰ ਸ਼ਾਦ ਰਹੇਗੀ, ਅਤੇ ਉਹ ਅੱਜ ਤੱਕ ਕਾਇਮ ਹੈ। ਇੱਥੇ ਕਦੇ ਵੀ ਕਦੇ ਕਿਸੇ ਕਿਸਮ ਦਾ ਕੋਈ ਰਾਇਟ, ਕਿਸੇ ਕਿਸਮ ਦੀ ਕੋਈ ਇਸ ਤਰ੍ਹਾਂ ਦੀ ਬਦਅਮਨੀ ਨਹੀਂ ਹੋਈ। ਇਹ ਮੈਂ ਸਮਝਦਾ ਉਹ ਵੀ ਅੱਲਾ ਦੇ ਪਸੰਦੀਦਾ ਬੰਦੇ ਸੀ, ਉਹਨਾਂ ਦੇ ਵਾਕ ਦੀ ਜਿਹੜੀ ਹੈਗੀ ਇਹ ਉਹ ਹੈਗੀ ਬਰਕਤ। ਅਤੇ ਬਾਬਾ ਜੀ ਦਾ ਜਿਹੜਾ ਹੈਗਾ ਇੱਥੇ ਸਭ ਤੋਂ ਬੜੀ ਦਰਗਾਹ ਬਾਬਾ ਜੀ ਦੀ ਹੈ। ਔਰ ਬਾਬਾ ਜੀ ਦੀ ਦਰਗਾਹ ਹਮੇਸ਼ਾ ਤੋਂ ਇਹਨਾਂ ਦੀ ਔਲਾਦ ਮੇਨਟੇਨ ਕਰਦੀ ਆਈ ਹੈ। ਹੁਣ ਵੀ ਜਿਹੜਾ ਹੈਗਾ ਬਾਬਾ ਜੀ ਦਾ ਵੰਸ਼ ਹੀ ਬੈਠਾ ਉਰੇ। ਮੈਂ ਜਿਹੜਾ ਹੈਗਾ ਤਕਰੀਬਨ 18ਵੀਂ ਜਾਂ 19ਵੀਂ ਪੁਸ਼ਤ 'ਚ ਹਾਂ ਬਾਬਾ ਜੀ ਦੇ। ਇਹ ਜਿਹੜੇ ਮੇਰੇ ਭਰਾ ਬੈਠੇ ਹੈਗੇ, ਇਹ ਵੀ ਬਾਬਾ ਜੀ ਦੀ ਔਲਾਦ ਚੋਂ ਹੈ। ਅਤੇ ਮੁਖਤਸਰ ਤਾਂ ਇਤਿਹਾਸ ਬਾਬਾ ਜੀ ਦਾ ਇਹ ਹੈ। ਇਹਨਾਂ ਦੇ ਬਾਰੇ 'ਚ ਲਿਖਤੀ ਰੂਪ ਦੇ ਵਿੱਚ ਕੋਈ ਇੰਨੀ ਅੱਛੀ ਕਿਤਾਬ ਨਹੀਂ ਲਿਖੀ ਗਈ ਹਲੇ। ਇੱਥੇ ਮੇਲੇ ਭਰਦੇ ਹੈਗੇ, ਜਿਹਦੇ ਵਿੱਚ ਗੈਰ ਮੁਸਲਿਮ ਜ਼ਿਆਦਾ ਆਉਂਦੇ। ਮੁਸਲਿਮ ਜਿਹੜੇ ਹੈਗੇ ਉਹ ਆਉਂਦੇ ਆ, ਫਾਤਿਹਾ ਪੜ੍ਹਦੇ ਚਲੇ ਜਾਂਦੇ। ਅਤੇ ਇੱਕ ਤਾਂ ਹਾੜ ਜੇਠ 'ਚ ਦੋ ਮੇਲੇ ਭਰਦੇ ਆ, ਜਿਹਨੂੰ ਨਿਮਾਣੀ ਕਾਸ਼ਤੀ ਕਹਿੰਦੇ ਆ, ਅਤੇ ਉਸ ਤੋਂ ਬਾਅਦ ਫਿਰ ਕੱਤੇ 'ਚ ਜਾ ਕੇ ਦੋ ਮੇਲੇ ਭਰਦੇ, ਅਤੇ ਕੁੱਲ ਤਾਂ ਚਾਰ ਭਰਦੇ। ਲੇਕਿਨ ਹੁਣ ਜਿਹੜੀ ਹੈਗੀ ਲੋਕਾਂ ਨੂੰ ਸਹੂਲੀਅਤ ਜ਼ਿਆਦਾ ਹੋ ਗਈ, ਘਰ ਘਰ ਗੱਡੀਆਂ ਹੋ ਗਈਆਂ, ਜਿਹਨੂੰ ਜਿਸ ਵਕਤ ਟਾਈਮ ਮਿਲਦਾ ਉਹ ਆ ਜਾਂਦੇ ਆ। ਤਾਂ ਹੁਣ ਉਹ ਮੇਲਿਆਂ ਵਾਲੀ ਜਿਹੜੀ ਖਸੂਸੀਅਤ ਸੀ ਪਹਿਲਾਂ, ਉਹ ਘੱਟ ਗਈ। ਮਤਲਬ ਪਹਿਲਾਂ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਲੋਕ ਆਉਂਦੇ ਸੀ, ਹੁਣ ਆਪਣੀਆਂ ਆਪਣੀਆਂ ਗੱਡੀਆਂ 'ਚ ਆਉਂਦੇ ਹੈਗੇ, ਰਾਤੀ ਆਉਂਦੇ ਆ, ਬੁੱਧ ਵਾਲੇ ਦਿਨ ਸਲਾਮ ਕਰਕੇ ਆਪਣਾ ਵਾਪਸੀ ਫੜ ਲੈਂਦੇ। ਦਰਗਾਹ ਜਿਹੜੀ ਹੈਗੀ ਇਹ ਇਸ ਸ਼ਹਿਰ ਦੇ ਬਾਨੀ ਵੀ ਔਰ ਇਹਦੇ ਸ਼ਹਿਰ ਦੀ ਰਿਆਸਤ ਵੀ ਬਾਬਾ ਜੀ ਦੀ ਔਲਾਦ ਹੀ ਹੈ ਨਵਾਬ ਖਾਨਦਾਨ ਦੀ। ਇਹਨਾਂ ਦੇ ਦੋ ਬੱਚੇ ਸੀ, ਸ਼ੇਖ ਹਸਨ ਔਰ ਸ਼ੇਖ ਮੂਸਾ। ਮੂਸਾ ਦੀ ਔਲਾਦ ਉਹ ਹੈ ਔਰ ਸ਼ੇਖ ਹਸਨ ਦੀ ਔਲਾਦ ਜਿਹੜੇ ਅੱਛੀ ਇੱਥੇ ਬੈਠੇ ਹੈ, ਇਹਨਾਂ ਦਾ ਵੰਸ਼ ਬਾਬਾ ਜੀ ਦਾ ਅਸੀਂ ਹੈ।